ਇਸ ਵਕਤ ਤੱਕ ਦੀਆਂ ਤਿੰਨ ਖਬਰਾਂ ਨੇ, ਤਿੰਨੇ ਹੀ ਵੱਡੀਆਂ ਨੇ, ਦਿੰਨੇ ਆ ਪੂਰੀ ਜਾਣਕਾਰੀ। ਸਤਿ ਸ੍ਰੀ ਅਕਾਲ, ਮੈਂ ਹਾਂ ਡਾਕਟਰ ਬਖਸ਼ੀਸ਼ ਆਜ਼ਾਦ। ਪਹਿਲੀ ਵੱਡੀ ਖਬਰ ਹੈ ਕਿ ਸੁਖਬੀਰ ਬਾਦਲ ਹੁਣ ਹਾਈ ਕੋਰਟ ਪਹੁੰਚ ਗਿਆ। ਸਾਬਕਾ ਡਿਪਟੀ ਮੁੱਖ ਮੰਤਰੀ ਸੁਖਬੀਰ ਬਾਦਲ ਨਰੈਣ ਸਿੰਘ ਚੌੜਾ ਦੇ ਖਿਲਾਫ ਹਾਈ ਕੋਰਟ ਗਿਆ। ਉਹ ਨਰੈਣ ਸਿੰਘ ਚੌੜਾ ਜਿਨੇ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਸੁਖਬੀਰ ਬਾਦਲ ਦੇ ਉੱਪਰ ਉਸ ਟਾਈਮ ਹਮਲਾ ਕਰ ਦਿੱਤਾ ਸੀ, ਜਦੋਂ ਉਹ ਦਰਬਾਰ ਸਾਹਿਬ ਦੇ ਬਾਹਰ ਜਿਹੜੀ ਸਜ਼ਾ ਲੱਗੀ ਸੀ ਉਹਨੂੰ ਪੂਰੀ ਕਰ ਰਿਹਾ ਸੀ। ਤਾਂ ਹੁਣ ਸੁਖਬੀਰ ਬਾਦਲ ਹਾਈ ਕੋਰਟ ਕਿਉਂ ਗਿਆ ਤੇ ਕੀ ਕਿਹਾ, ਤੇ ਹਾਈ ਕੋਰਟ ਨੇ ਸੁਖਬੀਰ ਬਾਦਲ ਦੇ ਪਟੀਸ਼ਨ ਤੇ ਭਗਵੰਤ ਮਾਨ ਸਰਕਾਰ ਨੂੰ ਨੋਟਿਸ ਕੱਢ ਕੇ ਜਵਾਬ ਮੰਗ ਲਿਆ, ਤੇ ਜਵਾਬ ਕੀ ਮੰਗਿਆ ਪੂਰੀ ਜਾਣਕਾਰੀ ਦਿੰਨੇ ਆ। ਸੁਖਬੀਰ ਬਾਦਲ ਹਾਈ ਕੋਰਟ ਜਾ ਗਿਆ ਔਰ ਉਹਨੇ ਇਹ ਕਿਹਾ ਹਾਈ ਕੋਰਟ ਦੇ ਵਿੱਚ ਕਿ ਨਰੈਣ ਸਿੰਘ ਚੌੜਾ ਦੇ ਖਿਲਾਫ ਜਿਹੜਾ ਕੇਸ ਬਣਾਇਆ ਸੀ ਮੇਰੇ ਤੇ ਹਮਲਾ ਹੋਣ ਦਾ, ਉਹਦੇ 'ਚ ਪੰਜਾਬ ਪੁਲਿਸ ਕੋਈ ਪੈਰਵਾਈ ਨਹੀਂ ਕਰ ਰਹੀ। ਸੁਖਬੀਰ ਬਾਦਲ ਨੇ ਕਿਹਾ ਕਿ ਨਰੈਣ ਸਿੰਘ ਚੌੜਾ ਨੂੰ ਗਲਤ ਤਰੀਕੇ ਨਾਲ ਪੁਲਿਸ ਨੇ ਜ਼ਮਾਨਤ ਦਵਾਈ ਹੈ। ਸੁਖਬੀਰ ਸਿੰਘ ਬਾਦਲ ਨੇ ਹਾਈ ਕੋਰਟ ਦੇ ਵਿੱਚ ਕਿਹਾ ਕਿ ਮੇਰੇ ਬਿਆਨ ਵੀ ਪੁਲਿਸ ਨੇ ਇਸ ਕੇਸ 'ਚ ਇੱਕ ਵਾਰ ਵੀ ਨਹੀਂ ਲਏ ਤੇ ਮੇਰੇ ਬਿਆਨਾਂ ਤੋਂ ਬਿਨਾਂ ਹੀ ਨਰੈਣ ਸਿੰਘ ਚੌੜਾ ਦੇ ਉੱਪਰ ਕੇਸ ਬਣਾਇਆ ਗਿਆ ਤੇ ਮੇਰੇ ਬਿਆਨਾਂ ਤੋਂ ਬਿਨਾਂ ਹੀ ਉਸ ਨੂੰ ਜ਼ਮਾਨਤ ਦਵਾ ਦਿੱਤੀ ਗਈ। ਹਾਈ ਕੋਰਟ ਨੇ ਇਸ ਦੇ ਉੱਪਰ ਹੈਰਾਨੀ ਪ੍ਰਗਟ ਕੀਤੀ ਹੈ ਤੇ ਹਾਈ ਕੋਰਟ ਨੇ ਅੱਜ ਪੰਜਾਬ ਸਰਕਾਰ ਨੂੰ ਨੋਟਿਸ ਕੱਢਿਆ ਔਰ ਪੁੱਛ ਲਿਆ ਕਿ ਦੱਸੋ ਭਾਈ, ਕੀ ਸੁਖਬੀਰ ਬਾਦਲ ਦੇ ਬਿਆਨ ਕਲਮਬੰਦ ਨਹੀਂ ਸੀ ਕੀਤੇ ਗਏ? ਜਿਹਦੇ ਤੇ ਹਮਲਾ ਹੋਇਆ ਉਹਦੇ ਬਿਆਨ ਕਿਉਂ ਨਹੀਂ ਲਏ ਗਏ? ਅੱਜ ਜਵਾਬ ਮੰਗਿਆ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ, ਭਗਵੰਤ ਮਾਨ ਸਰਕਾਰ ਤੋਂ, ਔਰ ਹੁਣ ਵੇਖਣਾ ਇਹ ਹੋਏਗਾ ਕਿ ਭਗਵੰਤ ਮਾਨ ਸਰਕਾਰ ਇਹਦੇ ਤੇ ਕੀ ਜਵਾਬ ਦਿੰਦੀ ਹੈ। ਕੀ ਭਗਵੰਤ ਮਾਨ ਸਰਕਾਰ ਇਹਦੇ ਤੇ, ਪੁਲਿਸ ਇਹਦੇ ਤੇ ਕੋਈ ਪੁਖਤਾ ਜਵਾਬ ਦੇ ਸਕੇਗੀ? ਕਿਉਂਕਿ ਨਰੈਣ ਸਿੰਘ ਚੌੜਾ ਦੀ ਜ਼ਮਾਨਤ ਹੋ ਚੁੱਕੀ ਹੈ, ਨਰੈਣ ਸਿੰਘ ਚੌੜਾ ਬਾਹਰ ਆ ਚੁੱਕਾ ਹੈ। ਪੂਰੇ ਪੰਜਾਬ, ਪੂਰੇ ਦੇਸ਼, ਪੂਰੀ ਦੁਨੀਆ ਨੂੰ ਪਤਾ ਹੈ, ਕਿਉਂਕਿ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਸੀ ਜਦੋਂ ਨਰੈਣ ਸਿੰਘ ਚੌੜਾ ਨੇ ਸੁਖਬੀਰ ਬਾਦਲ ਤੇ ਗੋਲੀ ਚਲਾਈ ਸੀ। ਨਰੈਣ ਸਿੰਘ ਚੌੜਾ ਨੇ ਬਾਰ-ਬਾਰ ਇਹ ਗੱਲ ਕਹੀ ਹੈ, ਉਹ ਕਹਿੰਦਾ ਕਿ ਮੈਂ ਗੋਲੀ ਇਸ ਕਰਕੇ ਚਲਾਈ ਸੀ ਕਿਉਂਕਿ ਜਿਹੜੀ ਸਜ਼ਾ ਸੁਖਬੀਰ ਬਾਦਲ ਹੋਰਾਂ ਨੂੰ ਲਾਈ ਗਈ ਸੀ, ਪਹਿਲਾਂ ਤਾਂ ਉਹ ਸਜ਼ਾ ਹੀ ਗੁਨਾਹਾਂ ਦੇ ਹਿਸਾਬ ਨਾਲ ਬਹੁਤ ਘੱਟ ਸੀ ਤੇ ਫਿਰ ਜਿਹੜੀ ਸਜ਼ਾ ਲਾਈ ਗਈ ਸੀ ਉਹ ਵੀ ਇਹ ਚੱਜ ਨਾਲ ਭੁਗਤ ਨਹੀਂ ਸੀ ਰਹੇ, ਐਵੇਂ ਵਿਖਾਵਾ ਤੇ ਡਰਾਮਾ ਕਰ ਰਹੇ ਸੀ। ਇਸ ਕਰਕੇ ਮੇਰੇ ਅੰਦਰ ਰੋਸ ਸੀਗਾ, ਮੇਰੇ ਅੰਦਰ ਜਿਹੜਾ ਰੋਸ ਸੀ ਉਹ ਰੋਸ ਉਸ ਟਾਈਮ ਬਾਹਰ ਆਇਆ ਜਦੋਂ ਮੈਂ ਉਹ ਸਭ ਕੁਝ ਕੀਤਾ। ਨਰੈਣ ਸਿੰਘ ਚੌੜਾ ਜਦੋਂ ਜ਼ਮਾਨਤ ਤੇ ਬਾਹਰ ਆਇਆ ਤਾਂ ਉਹ ਮੁੱਕਰ ਨਹੀਂ ਰਿਹਾ, ਉਹ ਇਹ ਕਹਿ ਰਿਹਾ ਵੀ ਸੁਖਬੀਰ ਬਾਦਲ ਹੋਰਾਂ ਨੇ ਜੋ ਕੀਤਾ ਉਹ ਇਹਨਾਂ ਨਾਲ ਇਹੀ ਕੁਝ ਹੋਣਾ ਚਾਹੀਦਾ ਸੀ।
ਨਰਾਇਣ ਸਿੰਘ ਚੌੜਾ ਇਹ ਕਹਿ ਰਿਹਾ ਕਿ ਸੁਖਬੀਰ ਬਾਦਲ ਹੋਰਾਂ ਨੇ ਜਿਹੜੇ ਗੁਨਾਹ ਕਬੂਲੇ ਨੇ, ਉਹ ਛੋਟੇ ਨਹੀਂ ਗੇ, ਉਹ ਬਹੁਤ ਵੱਡੇ ਨੇ। ਉਹਨਾਂ ਦੇ ਵਿੱਚ ਐਡੇ ਵੱਡੇ ਗੁਨਾਹ ਨੇ। ਨਰਾਇਣ ਸਿੰਘ ਚੌੜਾ ਕਹਿ ਰਿਹਾ ਕਿ ਕੋਟਕਪੂਰਾ ਦੇ ਵਿੱਚ ਸਿੱਖ ਸੰਗਤਾਂ ਤੇ ਗੋਲੀ ਚਲਾਉਣ ਦਾ ਜਿਹੜਾ ਗੁਨਾਹ, ਉਹ ਸੁਖਬੀਰ ਬਾਦਲ ਨੇ ਅਕਾਲ ਤਖਤ ਅੱਗੇ ਕਬੂਲਿਆ। ਨਰਾਇਣ ਸਿੰਘ ਚੌੜਾ ਕਹਿੰਦਾ ਹੈ ਕਿ ਸੁਖਬੀਰ ਬਾਦਲ ਨੇ ਜਿਹੜਾ ਡੇਰਾ ਸਰਸਾ ਦੇ ਮੁਖੀ ਨੂੰ ਅਕਾਲ ਤਖਤ ਸਾਹਿਬ ਤੋਂ ਮਾਫੀ ਦਿਵਾਉਣ ਦਾ ਗੁਨਾਹ ਵੀ ਕਬੂਲਿਆ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਕਮ ਕਰਕੇ ਆਪਣੇ ਹਿਸਾਬ ਨਾਲ ਫੈਸਲਾ ਕਰਾਉਣ ਦਾ ਗੁਨਾਹ ਵੀ ਕਬੂਲਿਆ। ਨਰਾਇਣ ਸਿੰਘ ਚੌੜਾ ਕਹਿੰਦਾ ਕਿ ਜਿਹੜੇ ਪੁਲਿਸ ਅਫਸਰਾਂ ਨੇ ਸਿੱਖ ਪੁੱਤਾਂ ਦੀ ਖੂਨ ਦੀ ਹੋਲੀ ਖੇਡੀ ਹੋਈ ਸੀ, ਉਹਨਾਂ ਨੂੰ, ਸੁਮੇਧ ਸਿੰਘ ਸੈਣੀ ਵਰਗਿਆਂ ਨੂੰ ਉੱਚੇ ਅਹੁਦਿਆਂ ਤੇ ਬਿਰਾਜਮਾਨ ਕਰਨ ਦਾ ਗੁਨਾਹ ਵੀ ਸੁਖਬੀਰ ਬਾਦਲ ਹੋਰਾਂ ਨੇ ਅਕਾਲ ਤਖਤ ਤੇ ਕਬੂਲਿਆ। ਨਰਾਇਣ ਸਿੰਘ ਚੌੜਾ ਕਹਿੰਦਾ ਕਿ ਆਪਣੇ ਗੁਨਾਹਾਂ ਨੂੰ ਛੁਪਾਉਣ ਦੇ ਲਈ ਬਾਅਦ ਚ ਗੁਰੂ ਕੀ ਗੋਲਕ ਚੋਂ, ਐਸਜੀਪੀਸੀ ਦੇ ਪੈਸੇ ਚੋਂ ਲੱਖਾਂ ਕਰੋੜਾਂ ਦੇ ਇਸ਼ਤਿਹਾਰ ਅਖਬਾਰਾਂ ਦੇ ਵਿੱਚ ਦੇਣ ਦਾ ਗੁਨਾਹ ਵੀ ਸੁਖਬੀਰ ਬਾਦਲ ਹੋਰਾਂ ਨੇ ਕਬੂਲਿਆ। ਇਸ ਕਰਕੇ ਇਹਨਾਂ ਦੇ ਗੁਨਾਹ ਛੋਟੇ ਨਹੀਂ ਗੇ, ਇਸੇ ਕਰਕੇ ਮੈਂ ਇਹਨਾਂ ਦੇ ਨਾਲ ਇਹ ਸਭ ਕੀਤਾ। ਹੁਣ ਵੇਖਣਾ ਇਹ ਆ ਕਿ ਪੰਜਾਬ ਸਰਕਾਰ ਨੂੰ ਜਿਹੜਾ ਨੋਟਿਸ ਜਾਰੀ ਹੋਇਆ, ਉਹਦਾ ਪੰਜਾਬ ਸਰਕਾਰ ਕੀ ਜਵਾਬ ਦਿੰਦੀ ਹੈ। ਦੂਜੇ ਪਾਸੇ ਵੱਡੀ ਖਬਰ ਇਹ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਭਾਰਤ ਦੀ ਸੰਸਦ ਦੇ ਵਿੱਚ ਗੂੰਜਿਆ ਤੇ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਨਵੇਂ ਬਣੇ ਐਮਪੀ ਨੇ ਮਾਲਵਿੰਦਰ ਸਿੰਘ ਕੰਗ, ਉਹਨਾਂ ਨੇ ਭਾਰਤ ਦੀ ਸੰਸਦ 'ਚ, ਪਾਰਲੀਮੈਂਟ 'ਚ ਇਹ ਮੁੱਦਾ ਉਠਾਇਆ ਔਰ ਉਹਨਾਂ ਨੇ ਕਿਹਾ ਕਿ ਲੰਬੇ ਟਾਈਮ ਤੋਂ ਜਿਹੜੇ ਬੰਦੀ ਸਿੰਘਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਹੋਈਆਂ ਨੇ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਇਹ ਉਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਹਨਨ ਹੈ, ਇਹ ਉਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੈ ਔਰ ਇਹ ਉਹਨਾਂ ਦੇ ਪ੍ਰਤੀ ਇੱਕ ਬੜਾ ਹੀ ਗੈਰ ਕਾਨੂੰਨੀ ਗੁਨਾਹ ਹੈ। ਹੁਣ ਇਹ ਆਵਾਜ਼ ਪਹਿਲਾਂ ਤੋਂ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਉਠਾਈ ਜਾ ਰਹੀ ਹੈ ਕਿ ਜਿਹੜੇ ਬੰਦੇ ਨੂੰ ਜਿੰਨੀ ਸਜ਼ਾ ਅਦਾਲਤਾਂ ਵੱਲੋਂ, ਕੋਰਟਾਂ ਵੱਲੋਂ ਦਿੱਤੀ ਗਈ, ਜੇ ਉਹਨੇ ਉਹ ਭੁਗਤ ਲਈ ਹੈ, ਫੇਰ ਉਹਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਕੀ ਇਹ ਗੈਰ ਕਾਨੂੰਨੀ ਨਹੀਂ ਹੈ? ਕੀ ਇਹ ਗਲਤ ਨਹੀਂ ਹੈ? ਅਦਾਲਤਾਂ ਨੂੰ ਇਹਦਾ ਸੁਓ ਮੋਟੋ ਨੋਟਿਸ ਵੀ ਲੈ ਲੈਣਾ ਚਾਹੀਦਾ, ਕਿਉਂ ਨਹੀਂ ਛੱਡਿਆ ਜਾ ਰਿਹਾ? ਐਦਾਂ ਤਾਂ ਫਿਰ ਇਹ ਕੋਈ ਕਾਨੂੰਨ ਦਾ ਰਾਜ, ਕੋਈ ਸੰਵਿਧਾਨ ਦਾ ਰਾਜ ਤਾਂ ਨਾ ਨਾ ਹੋਇਆ। ਹੁਣ ਜਿਹੜੀਆਂ ਇਹ ਸਿਆਸੀ ਪਾਰਟੀਆਂ ਨੇ, ਇਹ ਚਾਹੇ ਬੰਦੀ ਸਿੰਘਾਂ ਦਾ ਮੁੱਦਾ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਇਹ ਸਿਰਫ ਆਪਣੀ ਵੋਟ ਸਿਆਸਤ ਲਈ ਬੋਲਦੀਆਂ ਨੇ। ਅੰਦਰ ਇਹਨਾਂ ਦੇ ਕੋਈ ਬਹੁਤੀ ਹਮਦਰਦੀ ਨਹੀਂ ਹੁੰਦੀ, ਪਰ ਵੋਟਾਂ ਖਿੱਚਣ ਦੇ ਲਈ ਇਹ ਇਦਾਂ ਬੋਲਦੀਆਂ ਨੇ, ਬਿਆਨ ਦਿੰਦੀਆਂ ਨੇ। ਭਾਰਤ ਦੀ ਪਾਰਲੀਮੈਂਟ 'ਚ ਇੱਕ ਹੋਰ ਬੜਾ ਵੱਡਾ ਮੁੱਦਾ ਛਾਇਆ ਹੋਇਆ, ਵਕਫ ਬੋਰਡ ਦੇ ਨਵੇਂ ਬਿੱਲ ਦਾ ਮੁੱਦਾ, ਜਿਹੜਾ ਬਿੱਲ ਰਾਜ ਸਭਾ ਤੇ ਲੋਕ ਸਭਾ ਦੋਵਾਂ ਥਾਵਾਂ ਤੇ ਪਾਸ ਕਰ ਦਿੱਤਾ ਗਿਆ, ਪਰ ਉਹਦੇ ਖਿਲਾਫ ਦੇਸ਼ ਦੇ ਵਿੱਚ ਵੱਡੀ ਬਹਿਸ ਛਿੜੀ ਹੈ।
ਸਾਰੀਆਂ ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਘੱਟ ਗਿਣਤੀ ਭਾਈਚਾਰੇ ਆ ਜਿਹੜੇ, ਭਾਵੇਂ ਸਿੱਖ ਨੇ, ਭਾਵੇਂ ਮੁਸਲਮ ਨੇ, ਭਾਵੇਂ ਈਸਾਈ ਨੇ ਤੇ ਭਾਵੇਂ ਹੋਰ ਨੇ, ਉਹਨਾਂ ਸਭਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਸਭਨਾਂ ਨੂੰ ਪਾੜਨ ਤੇ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਵਕਫ ਬੋਰਡ ਦਾ ਜਿਹੜਾ ਇਹ ਕਾਨੂੰਨ ਹੈ, ਇਹ ਸਭ ਕੁਝ ਕਰ ਰਿਹਾ ਹੈ। ਔਰ ਜਿਹੜੇ ਬਹੁਤ ਸੀਨੀਅਰ ਵਕੀਲ ਕਪਿਲ ਸਿੱਬਲ ਨੇ, ਉਹਨਾਂ ਨੇ ਵੀ ਰਾਜ ਸਭਾ ਦੇ ਵਿੱਚ ਇਸ ਮੁੱਦੇ ਦੇ ਖਿਲਾਫ ਡਟ ਕੇ ਬੋਲਿਆ। ਪੰਜਾਬ ਦੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਵੀ ਬੋਲਿਆ, ਬੀਬੀ ਹਰਸਿਮਰਤ ਬਾਦਲ ਨੇ ਵੀ ਬੋਲਿਆ। ਬੀਬੀ ਹਰਸਿਮਰਤ ਨੇ ਤਾਂ ਇੱਥੋਂ ਤੱਕ ਪਾਰਲੀਮੈਂਟ ਦੇ ਵਿੱਚ ਕਿਹਾ, ਉਹ ਕਹਿੰਦੀ ਭਾਜਪਾ ਦੂਜਿਆਂ ਨੂੰ ਟੁਕੜੇ ਕਰਨ ਵਾਲੇ ਕਹਿੰਦੀ ਆ ਕਿ ਦੇਸ਼ ਦੇ ਟੁਕੜੇ ਚਾਹੁੰਦੇ ਨੇ, ਪਰ ਬੀਜੇਪੀ ਤਾਂ ਖੁਦ ਟੁਕੜੇ ਟੁਕੜੇ ਗੈਂਗ ਹੈ, ਜਿਹੜਾ ਸੀਆ ਮੁਸਲਮਾਨਾਂ ਨੂੰ ਸ਼ੀਆ ਤੇ ਸੁੰਨੀ ਚ ਟੁਕੜੇ ਕਰਦਾ ਹੈ ਔਰ ਸਿੱਖਾਂ ਦੇ ਵੀ ਵੱਖ-ਵੱਖ ਤਰੀਕਿਆਂ ਨਾਲ ਟੁਕੜੇ ਕਰਨ ਦੀ ਕੋਸ਼ਿਸ਼ ਕਰਦਾ ਹੈ, ਹੋਰ ਫਿਰਕਿਆਂ ਦੇ ਵੀ ਕਰਦਾ। ਤਾਂ ਇਸ ਤਰ੍ਹਾਂ ਵੱਡੇ ਸਵਾਲ ਜਿਹੜੇ ਨੇ ਉਹ ਭਾਜਪਾ ਦੀ ਰਾਜਨੀਤੀ ਦੇ ਉੱਪਰ ਉਠਾਏ ਜਾ ਰਹੇ ਨੇ। ਇਸ ਤੋਂ ਅਗਲੀ ਵੱਡੀ ਖਬਰ ਜਗਰਾਉਂ ਤੋਂ ਆ ਰਹੀ ਹੈ। ਜਗਰਾਉਂ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਗੋਲੀ ਚੱਲੀ ਹੈ ਤੇ ਗੋਲੀ ਦੇ ਨਾਲ ਇੱਕ ਲਵਲੀ ਨਾਂ ਦਾ ਜਿਹੜਾ ਵਿਅਕਤੀ ਸੀ, ਉਹਦੀ ਮੌਤ ਹੋ ਗਈ ਹੈ। ਵਿਆਹ ਦੇ ਵਿੱਚ ਗੋਲੀ ਚੱਲੀ ਕਿਉਂ? ਮੈਂ ਸਿੱਧਾ ਕਹੂੰਗਾ, ਵਿਆਹਾਂ ਸ਼ਾਦੀਆਂ ਤੇ ਸਮਾਗਮਾਂ 'ਚ ਕੁਝ ਫੁਕਰੇ ਆਏ ਹੁੰਦੇ ਨੇ, ਉੱਥੇ ਕੋਈ ਸੁਰੱਖਿਆ ਦਾ ਜਾਂ ਆਤਮ ਸੁਰੱਖਿਆ ਦਾ ਕੋਈ ਰੌਲਾ ਨਹੀਂ ਹੁੰਦਾ ਵੀ ਜਿਹੜੀ ਗੋਲੀ ਉੱਥੇ ਆਤਮ ਰੱਖਿਆ ਲਈ ਚਲਾਈ ਜਾਂਦੀ ਹੈ। ਸਿਰਫ ਫੁਕਰ ਪੁਣੀ ਕਰਨ ਲਈ, ਸਿਰਫ ਆਪਦਾ ਹਥਿਆਰ ਵਿਖਾਉਣ ਲਈ, ਫੁਕਰੀ ਮਾਰਨ ਲਈ ਗੋਲੀਆਂ ਵਿਆਹਾਂ ਸ਼ਾਦੀਆਂ 'ਚ ਚਲਾਈਆਂ ਜਾਂਦੀਆਂ ਔਰ ਜਿੰਨੇ ਵੀ ਫੁਕਰੇ ਹਥਿਆਰਾਂ ਵਾਲੇ ਹੁੰਦੇ ਨੇ, ਉਹ ਅਜਿਹੀਆਂ ਕਰਤੂਤਾਂ ਕਰਦੇ ਨੇ। ਕਿੰਨੇ ਸਾਰੇ ਵਿਆਹ ਸਮਾਗਮਾਂ 'ਚ ਹੁਣ ਤੱਕ ਫੁਕਰਿਆਂ ਨੇ ਨਜਾਇਜ਼ ਗੋਲੀਆਂ ਚਲਾ ਕੇ ਐਦਾਂ ਬੰਦੇ ਮਾਰੇ ਨੇ ਔਰ ਹੁਣ ਇਹੀ ਕਾਂਡ ਜਗਰਾਉਂ 'ਚ ਵਾਪਰਿਆ। ਜਗਰਾਉਂ ਦੇ ਵਿੱਚ ਜਿਹੜਾ ਉਹ ਵਿਅਕਤੀ ਵਿਚਾਰਾ ਮਾਰਿਆ ਗਿਆ ਕਿਸੇ ਦੀ ਗੋਲੀ ਦਾ ਸ਼ਿਕਾਰ ਹੋ ਕੇ, ਜਿਹੜੀ ਵਿਆਹ 'ਚ ਚਲਾਈ ਗਈ, ਉਹਨੇ ਵਾਪਸ ਨਹੀਂ ਆਉਣਾ। ਉਹਦਾ ਪਰਿਵਾਰ ਰੁਲੇਗਾ, ਉਹਦੇ ਬੱਚੇ ਰੁਲਣਗੇ, ਪਰ ਜਿਨ੍ਹਾਂ ਨੇ ਗੋਲੀ ਚਲਾਈ ਆ ਉਹਨਾਂ ਨੂੰ ਮਿਲਿਆ ਕੀ? ਅਸਲ 'ਚ ਸਾਡੇ ਸਮਾਜ 'ਚ ਇਹ ਕੁਛ ਬੜੇ ਭੈੜੇ ਦਿਖਾਵੇ ਤੇ ਬਿਮਾਰੀਆਂ ਚੱਲੀਆਂ ਪਈਆਂ। ਮੈਨੂੰ ਲੱਗਦਾ ਇਹਨਾਂ ਦਿਖਾਵਿਆਂ ਦਾ ਨੋਟਿਸ ਲੈਣ ਦੀ ਲੋੜ ਹੈ। ਹੁਣ ਸਾਡੇ ਸਮਾਜ ਦੇ ਵਿੱਚ ਕਈ ਤਰ੍ਹਾਂ ਦੀਆਂ ਫੁਕਰਪੰਥੀਆਂ ਚੱਲਦੀਆਂ ਨੇ। ਆ ਪਿਛਲੇ ਦਿਨੀ ਆ ਤੁਸੀਂ ਸੁਣਿਆ ਕੱਲ੍ਹ ਹੀ ਕਿ ਆਈਫੋਨ ਲੈਣ ਦੇ ਲਈ ਇੱਕ ਦੋਸਤ ਨੇ ਦੂਜੇ ਦੋਸਤ ਨੂੰ ਮਾਰਤਾ। ਉਮਰ ਦੋਵਾਂ ਦੀ ਸੋਲਾਂ ਸਤਾਰਾਂ ਸਾਲ, ਦੋਵੇਂ ਨਾਬਾਲਗ। ਇੱਕ ਬੱਚੇ ਨੇ ਦੂਜੇ ਬੱਚੇ ਦਾ ਆਈਫੋਨ ਲੈਣ ਲਈ ਉਹਨੂੰ ਮਾਰਤਾ। ਪੰਜਾਬ ਦੀ ਘਟਨਾ, ਪਟਿਆਲਾ ਦੀ ਹੈ। ਮਾਰ ਕੇ ਤੇ ਉਹਨੂੰ ਰੇਲਵੇ ਲਾਈਨ ਤੇ ਸੁੱਟਤਾ ਤਾਂ ਕਿ ਐਂ ਬਣਾਇਆ ਜਾ ਸਕੇ ਵੀ ਇਹਨੂੰ ਮਾਰਿਆ ਨਹੀਂ, ਇਹ ਤੇ ਗੱਡੀ ਚੜ੍ਹ ਜੇ, ਟ੍ਰੇਨ ਚੜ੍ਹ ਜੇ ਤੇ ਬਾਅਦ ਚ ਐਂ ਬਣਾਤਾ ਜਾਵੇ ਵੀ ਟ੍ਰੇਨ ਥੱਲੇ ਆ ਗਿਆ। ਪਰ ਟ੍ਰੇਨ ਛੇਤੀ ਛੇਤੀ ਆਈ ਨਹੀਂ, ਲੋਕਾਂ ਨੇ ਵੇਖ ਲਿਆ, ਰੌਲਾ ਪੈ ਗਿਆ ਤੇ ਉਹ ਜਿਹੜਾ ਦੂਜੇ ਬੱਚਾ ਅੱਜ ਮਾਰਨ ਵਾਲਾ, ਉਹ ਫੜਿਆ ਗਿਆ। ਮਾਮਲਾ ਕੀ ਨਿਕਲਿਆ ਵੀ ਜਿਹੜਾ ਨਵ ਮੁੰਡਾ ਸੀ ਨਵਜੋਤ, ਉਹਦੇ ਕੋਲ ਫੋਨ ਸੀਗਾ ਆਈਫੋਨ, ਤੇ ਜਿਹੜਾ ਦੂਜਾ ਸੀ ਅਮਨ, ਉਹਦਾ ਬੇਲੀ, ਉਹਦੇ ਕੋਲ ਹੈ ਨਹੀਂ ਸੀ। ਅਮਨ ਨੇ ਉਹਦੇ ਤੋਂ ਫੋਨ ਲੈਣ ਦੇ ਲਈ ਪਹਿਲਾਂ ਉਹਦਾ ਜਨਮ ਦਿਨ ਇੱਕ ਦਿਨ ਪਹਿਲਾਂ ਮਨਾਇਆ, ਤੇ ਜਨਮ ਦਿਨ ਮਨਾ ਕੇ ਤੇ ਫਿਰ ਉਹਨੂੰ ਕਹਿੰਦਾ ਸਵੇਰੇ ਆਪਾਂ ਘੁੰਮਣ ਚੱਲਾਂਗੇ। ਉਹਨੂੰ ਘੁੰਮਣ ਲੈ ਗਿਆ ਤੇ ਫਿਰ ਉਹ ਉਹਨੂੰ ਰਸਤੇ ਦੇ ਵਿੱਚ ਚਾਕੂ ਮਾਰ ਕੇ ਮਾਰਿਆ। ਤੇ ਫਿਰ ਇੱਕ ਨਾਲ ਹੋਰ ਮੁੰਡਾ ਲੈ ਕੇ ਗਿਆ ਸੀ ਉਹ, ਜਿਹਨੂੰ ਉਹਨੇ ਕਿਹਾ ਸੀ ਹਜ਼ਾਰ ਰੁਪਈਆ ਮੈਂ ਤੈਨੂੰ ਦਊਂਗਾ, ਆ ਜਾ ਨਾਲ ਚੱਲ। ਤੇ ਫਿਰ ਉਹਨੂੰ ਕਹਿੰਦਾ ਵੀ ਇਹ ਤਾਂ ਹੁਣ ਮਰ ਗਿਆ ਤੇ ਆਪਾਂ ਦੋਨੇ ਫਸਾਂਗੇ, ਇਸ ਕਰਕੇ ਆਪਾਂ ਨਾ ਇਹਦੀ ਲਾਸ਼ ਚੱਕ ਕੇ ਤੇ ਰੇਲਵੇ ਟਰੈਕ ਤੇ ਰੱਖ ਦਈਏ, ਉੱਤੇ ਇਹਦੇ ਟ੍ਰੇਨ ਚੜ੍ਹ ਜੇਗੀ ਤੇ ਇਹ ਹੋ ਜਾਏਗਾ ਵੀ ਇਹ ਟ੍ਰੇਨ ਥੱਲੇ ਆ ਕੇ ਮਰਿਆ। ਜਦੋਂ ਇਹ ਸਕੀਮ ਉਹਨਾਂ ਨੇ ਲਾਗੂ ਕਰਤੀ, ਟ੍ਰੇਨ ਆਈ ਨਾ ਛੇਤੀ, ਤਾਂ ਫਿਰ ਉਹਦੀ ਲਾਸ਼ ਨੂੰ ਜਦੋਂ ਚੱਕ ਕੇ ਲੈ ਕੇ ਗਏ ਤਾਂ ਸਭ ਤੋਂ ਪਹਿਲਾਂ ਉਹ ਜਿਹੜਾ ਮੁੰਡਾ ਦੂਜਾ, ਜਿਹਨੂੰ ਉਂਝ ਹੀ ਨਾਲ ਹਜ਼ਾਰ ਰੁਪਈਏ ਦਾ ਲਾਲਚ ਲੈ ਕੇ ਦੇ ਕੇ ਲੈ ਗਿਆ ਸੀਗਾ, ਪਹਿਲਾਂ ਰੇਲਵੇ ਪੁਲਿਸ ਨੇ ਉਹ ਫੜਿਆ। ਉਹ ਤੋਂ ਜਦੋਂ ਪੁੱਛਗਿੱਛ ਕੀਤੀ, ਉਹਨੇ ਸਾਰੀ ਗੱਲ ਦੱਸੀ ਵੀ ਇਹ ਜਿਹੜਾ ਲਵਲੀ ਹੈ ਨਾ, ਇਹਨੇ, ਸੌਰੀ ਅਮਨ ਹੈ, ਇਹਨੇ ਇਹ ਸਾਰੀ ਕਰਤੂਤ ਕੀਤੀ ਹੈ। ਫਿਰ ਉਹ ਅਮਨ ਫੜਿਆ ਗਿਆ। ਹੁਣ ਤੁਸੀਂ ਦੇਖੋ, ਇਹ ਸਾਰੀ ਫੁਕਰਪੁਣੀ ਦੇ ਕਰਤੂਤਾਂ ਨੇ। ਆਈਫੋਨ ਸਿਰਫ ਫੁਕਰਪੰਥੀ ਹੈ। ਮੈਂ ਤਾਂ ਕਹੂੰਗਾ ਉਹ ਮਾਪਿਆਂ ਦੀ ਸਮਝ ਵੀ ਬੜੀ ਘੱਟ ਹੈ ਜਿਹੜੇ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਜਿਹੜੀਆਂ ਪ੍ਰਵਿਰਤੀਆਂ ਇਹਨਾਂ ਤੋਂ ਰੋਕਦੇ ਨਹੀਂਗੇ। ਜੇ ਬੱਚੇ ਕਹਿੰਦੇ ਆਈਫੋਨ ਲੈਣਾ ਤੇ ਚੱਲ ਜੀ ਲੈ ਦਿੰਦੇ ਨੇ। ਬੱਚੇ ਜਿਹੜੀ ਵੀ ਪੁੱਠੀ ਸਿੱਧੀ ਜਿੱਦ ਕਰਨ, ਮਾਂ ਪਿਓ ਪੁਗਾ ਦਿੰਦੇ ਨੇ, ਤਾਂ ਫਿਰ ਬੱਚੇ ਕਦੇ ਵੀ ਠੀਕ ਨਹੀਂ ਹੁੰਦੇ। ਇਸ ਕਰਕੇ ਇਹ ਜਿਹੜਾ ਅੱਜ ਗੋਲੀ ਦੇ ਨਾਲ ਵਿਆਹ 'ਚ ਮੌਤ ਹੋਈ ਆ, ਇਹ ਵੀ ਫੁਕਰਪੁਣੇ ਤੇ ਵਿਖਾਵੇ ਦੀ ਇੱਕ ਕਰਤੂਤ ਆ। ਵਿਆਹ ਦੇ ਵਿੱਚ ਫੁਕਰਪੰਥੀ ਲਈ ਗੋਲੀਆਂ ਚਲਾਈਆਂ ਤੇ ਫਿਰ ਇੱਕ ਨੂੰ ਮਾਰ ਕੇ ਉਹਦੀ ਜੀਵਨ ਲੀਲਾ ਖਤਮ ਕਰ ਦਿੱਤੀ ਗਈ ਆ। ਇਹਦੇ ਬਾਰੇ ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।